Jalandhar ਦੇ ਜੇਲ੍ਹ ਚੌਂਕ ਦੇ ਕੋਲ ਰਾਵਣ ਦੀ ਜਿਹੜੀ ਹੈ ਮੰਡੀ ਲੱਗਦੀ ਹੈ। ਮੰਡੀ ਇਸ ਕਰਕੇ ਕਹਿ ਰਹੇ ਹਾਂ ਕਿ ਇੱਥੇ ਰਾਵਣ ਜਿਹੜੇ ਹੈ ਤਿਆਰ ਕੀਤੇ ਜਾਂਦੇ ਨੇ, ਛੋਟੇ ਤੋਂ ਛੋਟਾ ਲੈ ਕੇ ਵੱਡੇ ਤੋਂ ਵੱਡਾ ਰਾਵਣ ਵੀ ਇੱਥੇ ਜਿਹੜਾ ਤਿਆਰ ਕੀਤਾ ਜਾਂਦਾ ਹੈ। ਜਦੋਂ ਦੁਸ਼ਹਿਰੇ ਦੇ ਦਿਨ ਆਉਂਦੇ ਆ, ਉਸ ਤੋਂ ਪਹਿਲਾਂ ਹੀ ਜਿਹੜਾ 2 ਮਹੀਨੇ ਪਹਿਲਾਂ ਹੀ ਜਿਹੜੀਆਂ ਤਿਆਰੀਆਂ ਜਿਹੜੀਆਂ ਇੱਥੇ ਸ਼ੁਰੂ ਹੋ ਜਾਂਦੀਆਂ ਨੇ, ਰਾਵਣ ਬੰਨ੍ਹਣੇ ਸ਼ੁਰੂ ਹੋ ਜਾਂਦੇ ਨੇ। ਤੁਸੀਂ ਦੇਖ ਸਕਦੇ ਹੋ ਵੀ ਰਾਵਣ ਤਿਆਰ ਕੀਤੇ ਜਾ ਰਹੇ ਆ, ਪੂਰੇ ਇੱਕ ਨਹੀਂ, ਦੋ ਨਹੀਂ, ਕਈ ਸਾਰੇ ਰਾਵਣ ਜਿਹੜੇ ਇੱਥੇ ਤਿਆਰ ਕੀਤੇ ਜਾਂਦੇ ਆ। ਇਸ ਦੇ ਨਾਲ ਸਭ ਤੋਂ ਵੱਡਾ ਰਾਵਣ ਜਿਹੜਾ ਉਹ 60 ਫੁੱਟ ਤੋਂ ਤਿਆਰ ਕੀਤਾ ਜਾਂਦਾ। ਇਸ ਦੇ ਨਾਲ ਛੋਟੇ ਛੋਟੇ ਰਾਵਣ ਜਿਹੜੇ ਕਿ ਬੱਚੇ ਜਿਹੜੇ ਗਲੀਆਂ ਮੁਹੱਲਿਆਂ ਦੇ ਵਿੱਚ ਵੀ ਰਾਵਣ ਜਿਹੜਾ ਸਾੜਦੇ ਨੇ, ਉਹ ਵੀ ਰਾਵਣ ਜਿਹੜੇ ਇੱਥੇ ਤਿਆਰ ਹੁੰਦੇ ਨੇ। ਇੱਥੋਂ ਦੇ ਜਿਹੜੇ ਲੋਕ ਨੇ ਜਿਹੜੇ ਰਾਵਣ ਤਿਆਰ ਕਰਦੇ ਆ, 20-20 ਸਾਲ ਹੋ ਗਏ ਨੇ ਉਹਨਾਂ ਨੂੰ ਕੰਮ ਕਰਦੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਭਾਈ ਸਾਹਿਬ, ਆਜੋ ਇੱਕ ਮਿੰਟ। ਕੀ ਨਾਂ ਜੀ ਆਪਣਾ?
ਮੇਰਾ ਨਾਮ ਜੀ ਸਾਬੀ ਹੈ ਜੀ।
ਕਿੰਨੇ ਸਮਾਂ ਹੋ ਗਿਆ ਤੁਹਾਨੂੰ ਰਾਵਣ ਦਾ ਜਿਹੜੇ ਪੁਤਲੇ ਬਣਾਉਂਦੇ ਦਾ ਕੰਮ ਕਰਦੇ?
ਸਾਨੂੰ ਭਾਜੀ ਮੈਨੂੰ ਹੋ ਗਿਆ 20 ਕੁ ਸਾਲ ਹੋ ਗਏ ਆ ਜੀ ਰਾਵਣ ਦੇ ਬੁੱਤ ਬਣਾਉਂਦੇ।
20 ਸਾਲ ਹੋ ਗਏ।
ਹਾਂਜੀ।
ਕਿੰਨਾ ਸਮਾਂ ਲੱਗ ਜਾਂਦਾ ਇੱਕ ਰਾਵਣ ਤਿਆਰ ਕਰਨ
ਇੱਕ ਰਾਵਣ ਬਣਾਉਣ ਨੂੰ ਜੀ 2-3 ਦਿਨ ਲੱਗ ਜਾਂਦੇ ਹੈ ਜੀ।
ਜੀ?
ਹਾਂਜੀ।
ਤੇ ਕਿੰਨੀ ਲਾਗਤ ਆ ਜਾਂਦੀ ਹੈ ਇਸ ਦੇ ਉੱਪਰ?
ਲਾਗਤ ਇੱਕ ਮੂਰਤੀ ਦੇ ਉੱਤੇ ਆ ਜਾਂਦੀ ਜੀ 13-14 ਹਜ਼ਾਰ ਰੁਪਇਆ ਆ ਜਾਂਦੀ ਹੈ ਜੀ ਲਾਗਤ ਇੱਕ ਮੂਰਤੀ ਤੇ।
ਜੀ।
ਹਾਂਜੀ।
ਤੇ ਗਾਹਕ ਭਰ ਦਿੰਦਾ ਪੈਸੇ?
ਗਾਹਕ ਹਾਂਜੀ ਦੇ ਦਿੰਦਾ ਜੀ, ਜਿਨ੍ਹਾਂ ਨੂੰ ਸ਼ੌਂਕ ਹੈ ਜੀ, ਜਿਨ੍ਹਾਂ ਨੇ ਦੁਸਹਿਰਾ ਕਰਾਉਂਦੇ ਆ, ਜਿਹੜੇ ਵੱਡੀਆਂ ਸਭਾ ਹੈਗੀਆਂ ਜੀ, ਤੇ ਉਹ ਫਿਰ ਜਿਨ੍ਹਾਂ ਨੂੰ ਮਤਲਬ ਕਿ ਜਿਹੜੇ ਪੁਰਾਣੇ ਕਰਾਉਂਦੇ ਆ, ਉਹ ਫਿਰ ਖਰਚਦੇ ਆ ਜੀ ਪੈਸੇ।
ਜੀ। ਸਭ ਤੋਂ ਵੱਡੀ ਮੂਰਤੀ ਜਿਹੜੀ ਰਾਵਣ ਦਾ ਪੁਤਲਾ, ਉਹ ਕਿੰਨੇ ਫੁੱਟ ਦਾ ਜਿਹੜਾ
ਉਹ 60 ਫੁੱਟ ਦਾ ਮੂਰਤੀ ਹੈ ਜੀ ਸਭ ਤੋਂ ਵੱਡੀ ਜਿਹੜੀ ਬਣ ਰਹੀ।
60 ਫੁੱਟ ਦਾ।
ਹਾਂਜੀ, ਉਹ ਬਣ ਰਹੀ ਹੈ ਜੀ।
ਉਹ Jalandhar 'ਚ ਹੀ ਲੱਗੇਗੀ ਜੀ?
ਹਾਂ, Jalandhar 'ਚ ਲੱਗੇਗੀ, ਬਲਟਨ ਪਾਰਕ।
ਕੀ ਖਾਸੀਅਤ ਰਵੇਗਾ ਉਸ ਦੇ ਵਿੱਚ?
ਉਹਦੇ ਵਿੱਚ ਖਾਸੀਅਤ ਇਹ ਰਹੇਗੀ ਜੀ, ਉਹਦੇ 'ਚ ਮਤਲਬ ਕਿ ਮਟੀਰੀਅਲ ਬਹੁਤ ਏ ਕਲਾਸ ਪਏਗਾ ਜੀ।
ਜੀ।
ਮਟੀਰੀਅਲ ਉਹ 'ਚ ਕੋਈ ਵੀ ਮਾੜਾ ਨਹੀਂ ਪੈਣਾ ਹੈਗਾ, ਔਰ ਹੋਣੀਆਂ ਵੀ ਕ੍ਰੇਨ ਦੇ ਨਾਲ ਵਧੀਆ ਖੜੀਆਂ ਆ।
ਜੀ।
ਤੇ ਫਿਰ ਉਹਦੇ 'ਚ ਇਹ ਵੀ ਹੈ ਵੀ ਆਪਾਂ ਚੇਂਜਿੰਗ ਬਹੁਤ ਕੀਤੀ ਹੈ, ਪੇਪਰ ਦੀ ਬਹੁਤ ਚੇਂਜਿੰਗ ਕੀਤੀ ਉਹਦੇ 'ਚ ਆਪਾਂ, ਉਹਦੇ 'ਚ ਫੇਸ ਦੀ ਬਹੁਤ ਚੇਂਜਿੰਗ ਕੀਤੀ ਹੈ।
ਕਿਸ ਤਰ੍ਹਾਂ ਦੀ ਚੇਂਜਸ ਜਿਹੜੀ ਉਹ ਕੀਤੀ ਗਈ ਹੈ
ਜਿੱਦਾਂ ਫੇਸ ਦੀ ਚੇਂਜਿੰਗ ਇਹ ਹੁੰਦੀ ਹੈ, ਆਪਾਂ ਪਹਿਲਾਂ ਬਣਾਈ ਦੀਆਂ ਸੀ ਜਿਹੜੀਆਂ ਮੁੱਛਾਂ ਹੁੰਦੀਆਂ ਸੀ ਰਾਵਣ ਦੀਆਂ, ਉਹ ਬਣਾਈ ਦੀਆਂ ਸੀ ਪੇਪਰ ਦੇ ਨਾਲ, ਤੇ ਜਿਹੜੀਆਂ ਹੁਣ ਬਣਾਉਣੀਆਂ ਆ, ਉਹ ਬਣਾਉਣੀਆਂ ਸਾਰੀਆਂ ਲੱਕੜ ਦੇ ਨਾਲ, ਮਤਲਬ ਕਿ ਵੱਡੀਆਂ ਹੈਵੀ ਮਤਲਬ ਕਿ ਮੁੱਛਾਂ ਦੇਣੀਆਂ ਉਹਨੂੰ, ਮਤਲਬ ਵਧੀਆ ਚੇਂਜਿੰਗ ਕਰਾਂਗੇ, ਕੁਛ ਨਾ ਕੁਛ ਨਵਾਂ ਕਰਾਂਗੇ ਜੀ ਐਤਕੀ।
ਜੀ? ਜੀ। ਮਤਲਬ ਕਸਟਮਰ ਜਦੋਂ ਵੀ ਹਰ ਸਾਲ ਆਉਂਦਾ, ਚੇਂਜ ਮੰਗਦਾ, ਕਹਿੰਦਾ ਵੱਖਰਾ ਹੋਵੇ, ਲੋਕੀ ਦੇਖਣ ਆਣ ਇਸ ਰਾਵਣ ਨੂੰ
ਹਾਂ, ਚੇਂਜ ਬਿਲਕੁਲ ਚੇਂਜ ਮੰਗਦਾ ਜੀ। ਹਾਂਜੀ ਬਿਲਕੁਲ, ਉਹ ਕਹਿੰਦੇ ਆ ਜੀ। ਹੁਣ ਦੇਖੋ ਰੇਲਵੇ ਕਲੋਨੀ ਦਾ ਆ ਜੀ, ਉਹਨਾਂ ਦੇ ਪ੍ਰੈਜ਼ੀਡੈਂਟ ਹੈਗੇ ਆ ਜੀ ਆਪਣਾ ਰਾਹੁਲ ਜੀ, ਤੇ ਉਹਨਾਂ ਨੇ ਸਾਨੂੰ ਕਿਹਾ ਸੀ ਵੀ ਰਾਵਣ ਦਾ ਬੁੱਤ ਸਾਰਾ ਬਲੈਕ ਕਰਨਾ ਹੈ, ਉੱਪਰ ਗੋਲਡਨ ਡਿਜ਼ਾਈਨਿੰਗ ਦੇਣੀ ਹੈ। ਅਸੀਂ ਕਿਹਾ ਓਕੇ ਹੈ ਜੀ।
ਜੀ।
ਬਾਕੀ ਉਹਨਾਂ ਨੇ ਕਿਹਾ ਤਾਜ ਵੀ ਗੋਲਡਨ ਕਰਨਾ, ਆਪਾਂ ਕਿਹਾ ਕਰ ਦਿਆਂਗੇ ਜੀ।
ਮਤਲਬ ਅਲੱਗ-ਅਲੱਗ ਤਰ੍ਹਾਂ ਦੀ ਫਰਮਾਇਸ਼ ਜਿਹੜੀ
ਹਾਂ, ਅਲੱਗ-ਅਲੱਗ ਤਰ੍ਹਾਂ ਦੀ ਫਰਮਾਇਸ਼ ਆ, ਫਿਰ ਸਾਨੂੰ ਪੂਰੀ ਕਰਨੀ ਪੈਂਦੀ ਕਿਉਂਕਿ ਕਸਟਮਰ ਪੁਰਾਣੇ ਆ ਜੀ।
ਜੀ।
ਆਪਣੇ ਉਹ ਕਸਟਮਰ ਪੁਰਾਣੇ ਆ, ਫਿਰ ਉਹਨਾਂ ਦੀ ਫਰਮਾਇਸ਼ ਆਪਾਂ ਪੂਰੀ ਕਰੀਦੀ ਹੈ ਜੀ।
ਜੇ ਗੱਲ ਕਰੀਏ ਇਕੱਲੇ Punjab ਦੇ ਵਿੱਚ ਜਾਂ Jalandhar ਦੇ ਵਿੱਚ ਹੀ ਤੁਹਾਡੇ ਰਾਵਣ ਜਾਂਦੇ ਆ ਕਿ ਬਾਹਰ ਵੀ, ਬਾਹਰ ਦੀਆਂ ਸਟੇਟਾਂ 'ਚ ਵੀ ਜਾਂਦੇ ਆ?
ਹਾਂ, ਬਾਹਰ ਦੇ ਸਟੇਟਾਂ 'ਚ ਜਾਂਦੇ ਸੀ ਸਾਡੇ ਰਾਵਣ। ਜਿੱਦਾਂ ਸਾਡਾ ਰਾਵਣ ਇੱਥੋਂ ਬਣ ਕੇ ਜਾਂਦੇ ਸੀ, ਇਹ ਦੋ 5 ਫੁੱਟ ਦੇ ਸੀ, ਇੱਕ 6 ਫੁੱਟ ਦਾ ਸੀ। ਛੋਟੇ ਰਾਵਣ ਮਤਲਬ ਕਿ ਪੂਰੀ ਪੈਕਿੰਗ ਹੋ ਕੇ ਜਾਂਦਾ ਸੀ, ਇੰਗਲੈਂਡ ਜਾਂਦੇ ਸੀ ਉਹ ਵਾਲੇ ਰਾਵਣ।
ਉੱਥੋਂ ਵੀ ਲੋਕ ਮੰਗਾਉਂਦੇ ਨੇ?
ਹਾਂ, ਉੱਥੇ ਮੰਗਵਾਉਂਦੇ ਸੀ ਜੀ। ਇੱਥੋਂ ਕਪੂਰਥਲੇ ਦੇ ਸੀ, ਉੱਥੇ ਇੱਥੇ ਦੇ ਲੋਕ ਜਿੱਥੇ ਉਹਨਾਂ ਦੇ ਰਿਲੇਟਿਵ ਰਹਿੰਦੇ ਸੀ ਤੇ ਉਹਨਾਂ ਨੇ ਮੰਗਵਾਏ ਸੀ ਸਾਡੇ ਕੋਲ।
ਤੇ ਕਿਸ ਤਰ੍ਹਾਂ ਪੈਕਿੰਗ ਕਰਕੇ ਭੇਜਦੇ ਸੀ?
ਉਹਨਾਂ ਨੇ ਫਿਰ ਪੈਕਿੰਗ ਨਾ ਜਿੱਦਾਂ ਪੂਰਾ ਵੱਡਾ, ਜਿੱਦਾਂ 5 ਫੁੱਟ ਦਾ ਤਬੂਤ ਹੁੰਦਾ ਹੈ, ਵੱਡਾ ਤਬੂਤ ਜਿਹਾ ਹੁੰਦਾ ਸੀ, ਉਹਦੇ ਵਿੱਚ ਪੈਕਿੰਗ ਕਰਕੇ ਉਹਨਾਂ ਨੇ ਪੂਰੀ ਐਨ ਸੈਟਿੰਗ ਦੇ ਨਾਲ ਥਰਮੋਕੋਲ ਲਾ ਕੇ ਵੀ ਰਾਵਣ ਨੂੰ ਕੁਛ ਹੋਵੇ ਨਾ। ਬਾਹਾਂ ਅਲੱਗ ਪੈਕ ਹੁੰਦੀਆਂ ਸੀ, ਫੇਸ ਅਲੱਗ ਪੈਕ ਹੁੰਦੇ। ਤਿੰਨ ਬੁੱਤ ਜਾਂਦੇ ਸੀ, ਰਾਵਣ, ਕੁੰਭਕਰਨ, ਮੇਘਨਾਥ।
ਤੇ ਕਿੰਨੀ ਦੇਰ ਪਹਿਲਾਂ ਭੇਜਦੇ ਹੋ ਦੁਸਹਿਰੇ ਦੇ?
ਆਪਾਂ ਉੱਥੇ ਭੇਜ ਦੀਦਾ ਸੀ, ਮਤਲਬ ਕਿ ਮਹੀਨਾ ਪਹਿਲਾਂ ਹੀ ਭੇਜ ਦੀਦਾ ਸੀ, ਇੱਕ ਮਹੀਨਾ ਪਹਿਲਾਂ ਭੇਜ ਦੀਦਾ ਉੱਥੇ, ਕਿਉਂਕਿ ਮਹੀਨਾ ਲੱਗ ਜਾਂਦਾ ਪਹੁੰਚਣ ਨੂੰ ਉੱਥੇ।
ਜੀ। ਤੇ ਖਰਚਾ ਵੀ ਪੂਰਾ ਆਉਂਦਾ ਹੋਣਾ?
ਹਾਂ, ਖਰਚਾ ਬਹੁਤ ਆਉਂਦਾ ਜੀ ਉਹਨਾਂ ਦਾ।
ਕਿੰਨਾ ਕੁ ਖਰਚਾ ਆ ਜਾਂਦਾ?
ਦੇਖੋ, ਆਪਾਂ ਉਹਨਾਂ ਕੋਲ ਲਿਆ ਸੀ 35,000 ਰੁਪਏ ਲਿਆ ਸੀ ਤਿੰਨਾਂ ਬੁੱਤਾਂ ਦਾ। ਉਹਨਾਂ ਦਾ ਉੱਥੇ ਖਰਚਾ ਆ ਗਿਆ ਸੀ 2 ਲੱਖ ਰੁਪਈਆ ਜੀ ਭੇਜਣ ਦਾ, ਰਾਵਣ ਭੇਜਣ ਦਾ।
ਮਤਲਬ ਖਰਚਾ ਬਹੁਤ ਜ਼ਿਆਦਾ
ਹਾਂਜੀ, ਉੱਥੇ ਭੇਜਣ ਦਾ ਬਹੁਤ ਜ਼ਿਆਦਾ ਖਰਚਾ ਜੀ।
ਜੀ।
ਇੰਗਲੈਂਡ ਭੇਜਣ ਦਾ ਬਹੁਤ ਜ਼ਿਆਦਾ ਖਰਚਾ ਆ।
ਤੇ ਇਸ ਤੋਂ ਇਲਾਵਾ ਜੇ ਆਪਣੇ ਭਾਰਤ ਦੀ ਗੱਲ ਕਰੀਏ, ਕਿਹੜੀ ਕਿਹੜੀ ਜਗ੍ਹਾ ਦੇ ਉੱਪਰ ਤੁਹਾਡੇ ਰਾਵਣ ਜਿਹੜੇ ਜਾਂਦੇ ਨੇ?
ਸਾਡੇ ਆਪਣੇ Punjab ਦੇ ਵਿੱਚ ਲਾ ਲਓ ਜਿੱਦਾਂ sultanpur, ਸ਼ਾਹਕੋਟ, ਨਕੋਦਰ, ਆਪਣਾ ਕਲਿਆਣਪੁਰ, ਆਪਣਾ ਚੈਨੀਆਂ ਪਿੰਡ, ਆਪਣਾ ਲਾ ਲਓ ਤੁਸੀਂ ਬਲਟਨ ਪਾਰਕ, ਦਿਆਲਪੁਰ, ਭੱਦਰਕਾਲੀ ਮਾਤਾ ਮੰਦਿਰ ਕਪੂਰਥਲਾ, ਮਸੀਹ ਚੌਂਕ ਕਪੂਰਥਲਾ, ਰੇਲਵੇ ਕਲੋਨੀ, ਇੱਥੇ ਸਾਰੇ ਬੁੱਤ ਸਾਡੇ ਹੀ ਆ ਜੀ।
ਹਿਮਾਚਲ 'ਚ ਨਹੀਂ ਜਾਂਦੇ?
ਹਿਮਾਚਲ 'ਚ ਜਾਂਦਾ ਜੀ, ਆਪਣਾ ਧਰਮਸ਼ਾਲਾ ਆਇਆ ਸੀ ਆਰਡਰ।
ਜੀ।
ਐਤਕੀ ਮਤਲਬ ਕਿ ਬਾਰਿਸ਼ ਵਗੈਰਾ ਪੈਣ ਦੇ ਨਾਲ ਨਾ ਉੱਥੇ ਥੋੜਾ ਨੁਕਸਾਨ ਬਹੁਤ ਹੋਇਆ ਹਿਮਾਚਲ 'ਚ, ਉਹਦੇ ਕਰਕੇ ਆਰਡਰ ਨਹੀਂ ਆਇਆ, ਨਾ ਹੀ ਉਹਨਾਂ ਨੇ ਬਣਵਾਇਆ ਮੇਰੇ ਖਿਆਲ 'ਚ।
ਕਹਿੰਦੇ ਲੇਹ ਲਦਾਖ ਤੱਕ ਵੀ ਤੁਸੀਂ ਜਿਹੜੇ ਗਏ ਹੋ ਰਾਵਣ ਬਣਾਉਣ ਦੇ ਲਈ?
ਹਾਂਜੀ, ਅੱਜ ਤੋਂ 3-4 ਸਾਲ ਪਹਿਲਾਂ ਗਿਆ ਸੀ ਲੇਹ ਲਦਾਖ ਤੇ ਉੱਥੇ ਮੈਂ ਬਣਾ ਕੇ ਆਇਆ ਸੀ ਰਾਵਣ।
ਜੀ।
ਉੱਥੇ ਮਹੀਨਾ ਪੂਰਾ ਲੱਗ ਗਿਆ ਸੀ ਕਿਉਂਕਿ ਸਰਦੀ ਬਹੁਤ ਸੀ, ਕਿਉਂਕਿ ਉੱਥੇ ਕੰਮ ਹੀ 2 ਘੰਟੇ ਹੁੰਦਾ ਸੀ।
ਜੀ।
ਜਿੱਦਾਂ ਸਵੇਰੇ ਉੱਠੀਦਾ ਸੀ 9 ਕੁ ਵਜੇ ਆਪਣਾ ਉੱਠੀਦਾ, 8 ਕੁ ਵਜੇ ਉੱਠੀਦਾ ਸੀ ਤੇ 11 ਵਜੇ ਤੱਕ ਕੰਮ ਹੁੰਦਾ ਸੀ। ਮੁੜ ਕੇ ਮਤਲਬ ਕਿ ਬਹੁਤ ਜ਼ਿਆਦਾ ਸਰਦੀ ਹੋ ਜਾਂਦੀ ਸੀ।
ਉਹਦੇ ਵਿੱਚ ਕੀ ਖਾਸੀਅਤ ਰਹੀ ਸੀ?
ਉਹਦੇ ਵਿੱਚ ਖਾਸੀਅਤ ਇਹ ਰਹੀ ਸੀ, ਅਸੀਂ ਮੂੰਹ ਘੁਮਾਉਣ ਵਾਲਾ ਦਿੱਤਾ ਸੀ ਉੱਥੇ, ਮਤਲਬ ਕਿ ਲਾਈਟਿੰਗ ਕਰਾਈ ਸੀ ਉਹਨਾਂ ਨੇ ਵੀ, ਤੇ ਆਪਣਾ ਲਾ ਲਓ ਤੁਸੀਂ ਵਧੀਆ ਵਧੀਆ ਪੇਪਰ ਬਹੁਤ ਵਧੀਆ ਲੈ ਗਏ ਸੀ।
ਲਾਈਟਿੰਗ ਵਾਲੇ ਰਾਵਣ ਦਾ ਬੜਾ ਕਰੇਜ਼ ਹੁੰਦਾ, ਬੱਚੇ ਬਹੁਤ ਦੇਖਣ ਜਾਂਦੇ ਆ।
ਹਾਂ, ਕਰੇਜ਼ ਬਹੁਤ ਹੈ। ਹਾਂਜੀ, ਲਾਈਟਿੰਗ ਵਾਲੇ ਰਾਵਣ ਦਾ ਕਰੇਜ਼ ਬਹੁਤ ਹੈ ਜੀ। ਮਤਲਬ ਕਿ ਨਾ ਜਦੋਂ ਰਾਤ ਨੂੰ ਖੜੀ ਹੁੰਦੀ ਨਾ ਮੂਰਤੀ ਵੀ, ਮੂਰਤੀ ਏਦਾਂ ਲੱਗਦੀ ਜਿੱਦਾਂ ਦਸ਼ਾਨੰਦ ਜੀ ਖੜੇ ਹੈ ਜੀ, ਆਪ ਖੜੇ ਹੈ ਜੀ, ਕਿਉਂਕਿ ਲਾਈਟਿੰਗ ਅੱਖਾਂ ਦੇ ਵਿੱਚ ਲਾਈਟ ਉਹਦੇ ਲੱਗਦੀ ਹੈ, ਜਿੱਦਾਂ ਰੈੱਡ ਲਾਈਟ ਅੱਖਾਂ 'ਚੋਂ ਨਿਕਲਦੀ ਹੈ, ਫਿਰ ਪੂਰੀ ਜਗਮਗ ਵਾਲੀ ਲਾਈਟ ਲੱਗਦੀ ਹੈ, ਜਿੱਦਾਂ ਇੰਪੋਰਟਡ ਲਾਈਟ ਲਾਉਂਦੇ ਆ ਜੀ।
ਆਪ ਖੜੇ ਨੇ।
ਬਹੁਤ ਖਰਚਾ ਕਰਦੇ ਆ, ਕਈ ਸਭਾ ਐਸੀਆਂ ਆਈਆਂ ਜਿਹੜਾ ਬਹੁਤ ਖਰਚਾ ਕਰਦੀ ਹੈ।
ਤੇ Jalandhar ਦੇ ਵਿੱਚ ਵੀ ਇਸੇ ਤਰ੍ਹਾਂ ਦਾ ਹੀ ਰਾਵਣ ਤਿਆਰ ਹੋਵੇਗਾ?
ਹਾਂਜੀ, ਬਲਟਨ ਪਾਰਕ ਐਸੇ ਤਰ੍ਹਾਂ ਦੀ ਹੋਣਗੇ ਜੀ ਰਾਵਣ ਤਿਆਰ।
ਕੀ ਉਹਦੇ ਵਿੱਚ ਖਾਸੀਅਤ?
ਉਹਦੇ ਵਿੱਚ ਖਾਸੀਅਤ ਇਹ ਵਾਲੀ ਹੈਗੀ ਹੈ ਜੀ, ਉਹ ਲਾਈਟਿੰਗ ਵਾਲੇ ਹੋਣੇ ਹੈ ਤੇ ਉਹ 'ਚ ਪੇਪਰ ਵੀ ਇੰਪੋਰਟਡ ਲੱਗਣਾ ਜੀ, ਫਲੋਰਸੈਂਟ ਪੇਪਰ ਇੰਪੋਰਟਡ ਲੱਗਣਾ ਹੈ।
ਲਾਈਟਿੰਗ
ਲਾਈਟਿੰਗ ਫੁੱਲ ਲੱਗਣੀ ਤਿੰਨੇ ਰਾਵਣਾਂ 'ਚ।
ਜੀ।
ਹਾਂ, ਮੁੜ ਕੇ ਤਾਜਾ ਤੋਂ ਲੈ ਕੇ ਤੇ ਨੀਚੇ ਘੇਰੇ ਤੱਕ ਪੂਰੀ ਐਨ ਲੱਗੇਗੀ ਲਾਈਟਿੰਗ।
ਜੀ ਬਿਲਕੁਲ। ਜੇ ਗੱਲ ਕਰੀਏ ਤਾਂ ਕੰਪੀਟੀਸ਼ਨ ਵੀ ਬਹੁਤ ਹੁੰਦਾ ਤੁਹਾਡੇ ਇਸ ਕੰਮ ਦੇ ਵਿੱਚ।
ਹਾਂ, ਬਹੁਤ ਕੰਪੀਟੀਸ਼ਨ ਹੈ ਜੀ ਇਹ ਕੰਮ 'ਚ, ਬਹੁਤ ਜ਼ਿਆਦਾ ਕੰਪੀਟੀਸ਼ਨ ਹੈ। ਹੁਣ ਜਿੱਦਾਂ ਮੁਸਲਮਾਨ ਆਏ ਹੈ ਜੀ, ਜਿੱਦਾਂ ਉਹ ਬਣਾ ਦਿੰਦੇ ਹੈ 5000, ਉਹਨਾਂ ਨੇ ਘੱਟ ਕਹਿਤਾ। ਦੇਖੋ, ਸਭਾ ਨੂੰ ਜਿੱਥੇ ਮਤਲਬ ਕਿ ਸਸਤਾ ਮਿਲਣਾ ਆ, ਉੱਥੋਂ ਉਹਨਾਂ ਨੇ ਬਣਾ ਲੈਣਾ ਆ। ਵੇ ਕਾਰੀਗਰ ਉਹ ਵੀ ਬਹੁਤ ਵਧੀਆ ਆ, ਕਾਰੀਗਰ ਮਾੜੇ ਨਹੀਂ ਹੈਗੇ, ਉਹਨਾਂ ਦਾ ਵੀ ਹੱਥ ਬਹੁਤ ਸਾਫ਼ ਹੈ।
ਜੀ
ਤੇ ਜੇ ਉਹਨਾਂ ਨੇ 5000 ਘੱਟ ਕਹਿ ਲਿਆ ਤੇ ਫਿਰ ਸਾਨੂੰ ਵੀ ਅੱਗੋਂ ਉਹ ਕਹਿੰਦੇ ਆ ਸਭਾ ਵਾਲੇ ਵੀ ਇਹਨਾਂ ਨੇ 5000 ਯਾਰ ਘੱਟ ਕਹਿੰਦੇ ਆ, ਤੁਸੀਂ ਮਹਿੰਗਾ ਮੰਗੀ ਜਾਂਦੇ। ਫਿਰ ਆਪਾਂ ਕਹਿੰਦੇ ਜੋ ਤੁਸੀਂ ਕਹਿੰਦੇ ਉਹ ਕਰ ਦਿਓ ਜੀ। ਫਿਰ ਆਪਾਂ ਅੱਗੋਂ ਬੋਲੀ ਤਾਂ ਨਹੀਂ। ਜਿਹੜੀ ਸਾਡੀ ਪੁਰਾਣੀ ਸਭਾ ਹੈਗੀ ਆ ਨਾ, ਉਹ ਕਦੀ ਕਿਧਰੇ ਬਾਹਰ ਜਾਂਦੀ ਹੈ ਨਹੀਂ। ਉਹਨਾਂ ਨੇ ਸਾਨੂੰ ਹਰ ਸਾਲ ਆਰਡਰ ਦੇਣੇ, ਕਿਉਂਕਿ ਨਾ ਮੁਸਲਮਾਨ ਭੱਜ ਵੀ ਬਹੁਤ ਜਾਂਦੇ ਆ ਜੀ।
ਜੀ।
ਮੁਸਲਮਾਨ ਭੱਜ ਵੀ ਬਹੁਤ ਜਾਂਦੇ ਆ, ਮਤਲਬ ਰਾਵਣ ਛੱਡ ਕੇ ਬਹੁਤ ਭੱਜੇ ਆ, ਬਹੁਤ ਬਹੁਤ ਆਰਡਰ ਐਦਾਂ ਫਸੇ ਆਏ ਸਾਡੇ ਕੋਲ। ਜਿੱਦਾਂ ਜੇਸੀ ਰਸੋਲ ਅੱਜ ਤੋਂ 3-4 ਸਾਲ ਪਹਿਲਾਂ ਨਾ ਮੁਸਲਮਾਨ ਭੱਜ ਗਏ ਸੀ।
ਜੀ।
ਜਿੱਦਾਂ ਆਪਣਾ ਚੱਠਾ ਸਾਹਿਬ ਜੀ ਦਾ ਜੇਸੀ ਰਿਸੋਰਟ ਸੀ, ਉਹਨਾਂ ਨੇ ਰਾਵਣ ਛੱਡ ਕੇ ਭੱਜ ਗਏ ਸੀ। ਫਿਰ ਆਪਾਂ ਇੱਕ ਦਿਨ ਚ ਤਿਆਰ ਕੀਤੇ ਸੀ ਉਹ ਰਾਵਣ, ਇੱਕ ਦਿਨ ਦੇ ਵਿੱਚ ਤਿਆਰ ਕਰਕੇ।
ਜੀ। ਮਤਲਬ ਇਸ ਤਰ੍ਹਾਂ ਵੀ ਹੁੰਦਾ ਵੀ ਰਾਵਣ ਆਜੋ, ਨਾਲੇ ਰਾਵਣ ਵੀ ਦਿਖਾਈ ਚਲੋ ਵੀ ਕੀ ਕੀ ਮਟੀਰੀਅਲ ਜਿਹੜਾ ਲੱਗਦਾ, ਉਸ ਦੇ ਬਾਰੇ ਵੀ ਥੋੜੀ ਜਾਣਕਾਰੀ ਦੇ ਦਿਓ।
ਹਾਂ ਬਿਲਕੁਲ, ਹਾਂਜੀ, ਆ ਜਾਓ। ਆਹ ਰਾਵਣ ਦੇ ਬਾਜੂ ਹੈ ਜੀ, ਇਹ ਰਾਵਣ ਦੇ ਤਾਜ ਹੈਗੇ ਹੈ, ਇਹ ਮਹਾਰਾਜਾ ਤਾਜ ਹੈ ਜੀ।
ਜੀ ਜੀ ਜੀ
ਇਹ ਰਾਵਣ ਦੇ ਜਿੱਦਾਂ ਮੂੰਹ ਬਣ ਗਿਆ, ਇਹ ਉਹਦੇ ਉੱਪਰ ਲੱਗਣੇ ਆ ਤਾਜ ਰਾਵਣ ਦੇ, ਕਿਉਂਕਿ ਇਹ ਲੱਗਣਾ ਸਾਰਾ ਗੋਲਡਨ, ਇਹ ਸਾਰਾ ਗੋਲਡਨ ਤਾਜ ਲੱਗਣਾ ਆ।
ਜੀ ਜੀ
ਇਹ ਹੈਗੀ ਹੈ ਜੀ, ਇਹ ਮਤਲਬ ਕਿ ਇਹ ਸਾਡਾ ਐਂਡਲਾ ਹਥਿਆਰ ਸਾਡਾ ਇਹੀ ਹੈ ਲੇਵੀ, ਕਿਉਂਕਿ ਇਹਦੇ ਤੋਂ ਬਗੈਰ ਨਾ ਪੇਪਰ ਚੜ੍ਹ ਸਕਦਾ ਜੀ, ਨਾ ਸਾੜੀ ਕੱਪੜਾ ਚੜ੍ਹ ਸਕਦਾ ਆ, ਕਿਉਂਕਿ ਇਹੀ ਮੇਨ ਹੈਗਾ ਆ।
ਜੀ ਜੀ ਜੀ
ਕਿਉਂਕਿ ਐਂਡਲੇ ਦਿਨਾਂ 'ਚ ਸਾਨੂੰ ਇੰਨੇ ਜੋ ਕੁਛ ਕਰਨਾ, ਇੰਨੇ ਬਚਾਉਣਾ ਆ ਐਂਡਲੇ ਦਿਨਾਂ 'ਚ।
ਜੀ। ਉਸ ਤੋਂ ਬਾਅਦ ਕੱਪੜਾ ਵੀ ਜਿਹੜਾ ਲਗਾਇਆ ਗਿਆ ਹੈ।
ਹਾਂਜੀ, ਆ ਇਹ ਜਿਹੜਾ ਕੱਪੜਾ ਲਗਾਉਂਦੇ ਆ ਨਾ, ਇਹ ਮਤਲਬ ਕਿ ਸਾੜੀ ਹੁੰਦੀ ਹੈ ਆਮ, ਮਤਲਬ ਕਿ ਜਿੱਦਾਂ ਲਾ ਲਓ ਤੁਸੀਂ ਸੂਤੀ ਸਾੜੀ ਹੁੰਦੀ ਹੈ, ਸੂਤੀ ਸਾੜੀ ਨਾਲ ਆਪਾਂ ਇਹ ਕੰਮ ਕਰੀਦਾ ਆ, ਕਿਉਂਕਿ ਨਾ ਮਤਲਬ ਕਿ ਇਹ ਕੱਪੜਾ ਇੱਦਾਂ ਦਾ ਹੁੰਦਾ, ਇਹਦੇ ਨਾਲ ਪੇਪਰ ਬਹੁਤ ਵਧੀਆ ਚਪਕਦਾ ਆ।
ਜੀ ਜੀ।
ਫਿਰ ਆਪਾਂ ਇਹਨੂੰ ਇੱਦਾਂ ਦੀ ਬੰਧਾਈ ਕਰੀਦੀ ਹੈ, ਪਰਮਾਤਮਾ ਨਾ ਚਾਹੇ ਮੀਂਹ ਵਗੈਰਾ ਵੀ ਆ ਜਾਵੇ, ਕਿਉਂਕਿ ਆਪਾਂ ਹਰ ਸਾੜੀ ਦੇ ਉੱਤੇ ਸੇਬਾ ਲਾਇਆ ਹੁੰਦਾ ਆ, ਹਰ ਚੀਜ਼ ਤੇ ਇੱਥੇ ਸੇਬਾ ਲਾਇਆ ਆ, ਮਤਲਬ ਕਿ ਇਹਨੇ ਖੁੱਲਣਾ ਨਹੀਂ ਹੈਗਾ।
ਆਜੋ। ਜੀ ਜੀ
ਪੇਪਰ ਲੱਗ ਜਾਏਗਾ ਪਰ ਇਹ ਚੀਜ਼ ਨਹੀਂ ਖੁੱਲੇਗੀ। ਫਿਰ ਪੇਪਰ ਤੇ ਚਲੋ ਘੰਟੇ ਡੇਢ ਘੰਟੇ 'ਚ ਅਸੀਂ ਲਾਈ ਦਈਦਾ ਦੁਬਾਰਾ, ਕਿਉਂਕਿ ਮਿਹਨਤ ਪੈ ਜਾਂਦੀ ਹੈ।
ਜੀ। ਇਹ ਕਿੰਨੇ ਕਿੰਨੇ ਫੁੱਟ ਦੇ ਹੈ?
ਇਹ ਹੈਗੀ ਹੈ ਜੀ, ਇਹ ਦੋ 15-15 ਫੁੱਟ ਦੇ ਆ, ਇੱਕ 20 ਫੁੱਟ ਦਾ ਜੀ।
ਜੀ।
ਹਾਂਜੀ,
ਛੋਟੇ ਰਾਵਣ ਵੀ ਮੈਂ ਅੱਗੇ ਦੇਖਣ ਦਿਆਂ ਤੇ ਛੋਟੇ ਰਾਵਣਾਂ ਦਾ ਵੀ ਬਹੁਤ ਜ਼ਿਆਦਾ ਕਰੇਜ਼ ਹੁੰਦਾ।
ਆ ਜਾਓ, ਆ ਜਾਓ। ਹਾਂ, ਬਹੁਤ ਜ਼ਿਆਦਾ ਇਹਨਾਂ 'ਚ ਮਿਹਨਤ ਬਹੁਤ ਹੈ ਜੀ। ਜਿਹੜੇ ਛੋਟੇ ਰਾਵਣ ਹੈ ਨਾ, ਇਹਨਾਂ 'ਚ ਬਹੁਤ ਜ਼ਿਆਦਾ ਮਿਹਨਤ ਹੈ, ਕਿਉਂਕਿ ਜਿਹੜੇ ਵੱਡੇ ਰਾਵਣ ਹੈ, ਇਹਨਾਂ ਨੂੰ ਨਾ ਹੀ ਮਤਲਬ ਕਿ ਇਹਨਾਂ ਦੀ ਪੂਰਮਪੂਰ ਫੱਟੀ ਜਾਂਦੀ ਹੈ, ਪੂਰਮਪੂਰ ਸਿੱਧੇ ਬਾਂਸ ਪੈਂਦੀ ਹੈ।
ਜੀ
ਜਿਹੜਾ ਛੋਟਾ ਰਾਵਣ ਹੈ, ਛੋਟੇ ਛੋਟੇ ਟੋਟੇ ਕਰਕੇ ਬਾਂਸਾਂ ਦੇ, ਉਹਨਾਂ ਨੂੰ ਫਿਰ ਪੈਨਸਲਾਂ ਵਾਂਗੂ ਕਟਾਈ ਕਰੀ ਦੀ ਹੈ, ਫਿਰ ਰਾਵਣ ਜਾ ਕੇ ਇਹ ਛੋਟੇ ਬਣਦੇ ਆ, ਉੱਦਾਂ ਬਣਦੇ ਹੀ ਨਹੀਂ।
ਬੱਚੇ ਆਂਦੇ ਆ ਛੋਟੇ ਰਾਵਣ ਲੈ ਲਈ, ਉਹ ਵੀ ਕਹਿੰਦੇ ਜੀ ਸਾਨੂੰ ਡਿਫਰੈਂਟ ਮਿਲਣਾ ਚਾਹੀਦਾ, ਕਿਉਂਕਿ ਪਿਛਲੀ ਵਾਰੀ ਇੱਕ ਜੀਪ ਵਾਲਾ ਰਾਵਣ ਬਹੁਤ ਮਸ਼ਹੂਰ ਹੋਇਆ ਸੀ।
ਹਾਂ ਹਾਂ ਬਿਲਕੁਲ, ਹਾਂਜੀ ਹਾਂਜੀ, ਹੋਇਆ ਸੀ ਉਹ।
ਇਸ ਵਾਰ ਵੀ ਇਦਾਂ ਦਾ ਕੋਈ ਚੇਂਜ ਕੀਤਾ ਜਾ ਰਿਹਾ?
ਹਾਂਜੀ ਹਾਂਜੀ, ਐਤਕੀ ਮੇਰੇ ਖਿਆਲ 'ਚ ਮੋਟਰਸਾਈਕਲ ਵਾਲਾ ਰਾਵਣ ਬਣਾਵਾਂਗੇ ਜੀ।
ਜੀ
ਤੇ ਇਹ ਵਾਲੇ ਛੋਟੇ ਰਾਵਣ ਆ, ਦੇਖੋ ਹੁਣ ਕਿੰਨੀ ਬਰੀਕ ਲੱਕੜ ਹੈ। ਉਹ ਮੋਟੇ ਜਿਹੜੇ ਵੱਡੇ ਹੈਗੇ ਨਾ ਰਾਵਣਾਂ ਦੇ ਮੂੰਹ ਹੁੰਦੇ ਆ, ਉਹਨਾਂ ਦੀ ਕੋਈ ਸਾਨੂੰ ਬਰੀਕੀ ਦਾ ਕੰਮ ਨਹੀਂ ਕਰਨਾ ਪੈਂਦਾ, ਉਹ ਸਿੱਧਮ ਸਿੱਧੇ ਬਣਦੇ ਆ।
ਜੀ ਜੀ
ਜਿਹੜੇ ਆਹ ਹੈਗੇ ਆ ਛੋਟੇ ਛੋਟੇ ਨੱਕ ਬਣਾਉਣੇ, ਛੋਟੇ ਰਾਵਣ ਬਣਾਉਣੇ, ਛੋਟੇ ਆ ਛਾਤੀ ਘੱਗਰੇ, ਮਤਲਬ ਲੈਣਾ ਦੇਣਾ ਬਣਾਉਣਾ, ਇਹ ਬਹੁਤ ਔਖਾ ਆ।
ਜੀ।
ਹੁਣ ਆ ਵੀ ਆਪਣੇ
ਇਹਨਾਂ ਤੇ ਕਿੰਨਾ ਟਾਈਮ ਲੱਗ ਜਾਂਦਾ?
ਇਹਨਾਂ ਦੇ ਦੋ, ਇੱਕ ਰਾਵਣ ਛੋਟਾ ਬਣਾਉਣਾ ਹੋਵੇ ਨਾ ਤੇ 3 ਦਿਨ ਲੱਗਦੇ, 4 ਦਿਨ ਇੱਕ ਰਾਵਣ ਛੋਟੇ ਤੇ।
ਵੱਡੇ ਤੇ ਘੱਟ ਤੇ?
ਵੱਡੇ ਤੇ 2 ਦਿਨ, ਵੱਡੇ ਤੇ 2 ਦਿਨ, ਕਿਉਂਕਿ ਵੱਡੇ ਤੇ ਪੈਂਦੀ ਮਟੀਰੀਅਲ ਸਿੱਧਾ ਆ ਨਾ, ਜਿੱਦਾਂ ਆਪਾਂ ਬਾਂਸ ਦੀ ਕਟਾਈ ਕਰਨੀ ਹੈ ਥੋੜੀ ਜੀ ਤੇ ਸਿੱਧਮ ਸਿੱਧੇ ਬਾਂਸ ਪੈ ਜਾਂਦੇ ਆ, ਕਿਉਂਕਿ ਇਹਦੇ 'ਚ ਛੋਟੀ ਛੋਟੀ ਤੀਲਾਂ ਕਟਾਈ ਕਰਕੇ ਛੋਟੇ ਛੋਟੇ ਰਿੰਗ ਬਣਾਉਣੇ ਆ, ਛੋਟੇ ਛੋਟੇ ਮਤਲਬ ਕਿ ਬਾਜੂ ਦੇ ਰਿੰਗ।
ਇਹ ਕਿਉਂ? ਜੀ
ਹੁਣ ਦੇਖੋ ਆਹ ਰਿੰਗ ਹੈਗਾ ਆ, ਵੱਡੇ ਦਾ ਰਿੰਗ ਬਣਨਾ ਆ 10 ਫੁੱਟ ਦਾ, ਇਹਦਾ ਰਿੰਗ ਬਣਨਾ ਸਾਰਾ ਫੁੱਟ ਦਾ।
ਜੀ।
ਇਹਦੇ 'ਚ ਇਹ ਆ ਮਤਲਬ ਕਿ ਬੜਾ ਔਖਾ ਲੱਗਦਾ ਆ।
ਕਿੰਨੇ ਚਾਰजेस ਜਿਹੜੇ ਇਹਨਾਂ ਦੇ ਛੋਟੇ ਰਾਵਣ ਦੇ ਜਿਹੜੇ?
ਇਹ ਮਤਲਬ ਕਿ ਦੇਖੋ ਬੱਚੇ ਆ ਜੀ, ਬੱਚੇ ਆ ਜਾਂਦੇ ਆ, ਕਈ ਬੱਚੇ ਏਦਾਂ ਦੇ ਹੁੰਦੇ ਆ, ਭਾਜੀ ਸਾਡੇ ਕੋਲ ਇੰਨੇ ਪੈਸੇ ਆ ਜੀ, 500 ਰੁਪਿਆ ਜਾਂ 600 ਰੁਪਿਆ, ਆਪਾਂ ਫਿਰ ਨਾ ਨਹੀਂ ਕਰੀਦੀ, ਆਪਾਂ ਕਿਹਾ ਯਾਰ ਲੈ ਜਾ ਕੋਈ ਗੱਲ ਨਹੀਂ। ਦੁਸਹਿਰਾ ਹਰ ਤਰ੍ਹਾਂ ਮਤਲਬ ਕਿ ਹਰ ਬੱਚੇ ਨੂੰ ਆਪਾਂ ਨਾਰਾਜ਼ ਕਰਕੇ ਨਹੀਂ ਤੋਰਨਾ, ਹਰ ਬੱਚੇ ਨੂੰ ਮਤਲਬ ਕਿ ਖੁਸ਼ ਕਰਕੇ ਤੋਰੀਦਾ ਆ ਅਸੀਂ।
ਮਤਲਬ ਹਰ ਇੱਕ ਦੀ ਖੁਸ਼ੀ ਦੇ ਵਿੱਚ ਜੀ। ਜਿਹੜਾ ਮੋਟਰਸਾਈਕਲ ਵਾਲੇ ਰਾਵਣ ਦੀ ਗੱਲ ਤੁਸੀਂ ਕਰ ਰਹੇ ਸੀ, ਉਹ ਉਸ ਨੂੰ ਕਿੰਨਾ ਸਮੇਂ ਲੱਗੇਗਾ?
ਹਾਂਜੀ ਹਾਂਜੀ ਹਾਂਜੀ। ਉਹਨੂੰ 1 ਮਹੀਨਾ ਪੂਰਾ ਲੱਗ ਗਿਆ ਜੀ ਬਣਾਉਂਦੇ ਨੂੰ, ਪਰ ਮੁੰਡੇ ਬਣਾ ਰਹੇ ਆ, ਉਹ ਬਾਹਰ ਬਣ ਰਿਹਾ ਆ, ਗਰਾਊਂਡ ਤੋਂ ਬਾਹਰ ਬਣ ਰਿਹਾ ਆਪਣਾ, ਤੇ ਉਹ ਬਣਾ ਰਹੇ ਆ ਮੁੰਡੇ।
ਜੀ ਜੀ।
ਤੇ ਜਦੋਂ ਰਾਵਣ ਉਹ ਬਣ ਗਿਆ ਨਾ, ਕਿਉਂਕਿ ਉਹ ਆਪਾਂ ਆਪਣੀ ਗਰਾਊਂਡ 'ਚ ਸਾੜਨਾ, ਉਹ ਕਿਸੇ ਨੂੰ ਦੇਣਾ ਨਹੀਂ ਹੈਗਾ।
ਕਈ ਲੋਕ ਬੜੇ ਸਵਾਲ ਚੱਕਦੇ ਆ ਕਿ ਇਹਦੇ ਨਾਲ ਪੋਲੂਸ਼ਨ ਬਹੁਤ ਹੁੰਦਾ ਹੈ, ਪ੍ਰਦੂਸ਼ਣ ਹੁੰਦਾ, ਧੂੰਆਂ।
ਹਾਂ ਹਾਈ, ਪੋਲਿਊਸ਼ਨ ਤਾਂ ਹੁੰਦਾ ਹੀ ਹੈ ਜੀ। ਦੇਖੋ ਹਰ ਸਾਲ, ਸਾਲ 'ਚ ਇੱਕ ਵਾਰੀ ਇਹਨੇ ਆਉਣਾ ਹੈ, ਕਿਉਂਕਿ ਸਾਲ 'ਚ ਇੱਕ ਵਾਰੀ ਆਉਣਾ ਹੈ ਤੇ ਬਣਾਉਣਾ ਵੀ ਸਾਰਿਆਂ ਨੇ ਹੈ।
ਜੀ ਜੀ।
ਇਹ ਨਹੀਂ ਹੈਗਾ ਵੀ ਆਪਾਂ ਨਾ ਬਣਾਵਾਂਗੇ ਤੇ ਹੋਰ ਕੋਈ ਨਹੀਂ ਬਣਾਏਗਾ, ਸਾਰਿਆਂ ਨੇ ਬਣਾਉਣਾ ਜੀ।
ਕਿੰਨੇ ਪਰਿਵਾਰ ਟੋਟਲ ਇਸ ਕੰਮ ਦੇ ਵਿੱਚ ਜਿਹੜੇ ਲੱਗੇ ਹੋਏ?
ਇਹਦੇ 'ਚ ਮਤਲਬ ਕਿ ਆਪਾਂ ਸਾਰਾ ਮਤਲਬ ਕਿ ਸਾਰੇ ਆਪਣਾ ਤੁਸੀਂ ਲਾ ਲਓ ਕਿ 50 ਕੁ ਬੰਦਾ ਲੱਗਿਆ ਹੈ ਜੀ।
ਜੀ
ਸਾਡੇ ਪਰਿਵਾਰ ਦੇ ਆਪਣੇ 10 ਮੈਂਬਰ ਲੱਗੇ ਹੈ ਜੀ।
ਜੀ।
ਆਪਣੇ ਆਪਣੇ ਪਰਿਵਾਰ ਦੇ, ਜਿੱਦਾਂ ਆਪਣੇ ਯਾਰ ਦੋਸਤ ਹੈਗੇ ਆ, ਜਿੱਦਾਂ ਮੁਹੱਲੇ ਦੇ ਆਪਣੇ ਬੰਦੇ ਹੈਗੇ ਆ, ਉਹ ਵੀ ਹੈਗੇ ਆ 15-20 ਜਣੇ ਹੈਗੇ ਆ ਮੁੰਡੇ ਜਿਹੜੇ ਰਾਵਣ ਆ ਬਣਾ ਰਹੇ ਆ ਉਹਨਾਂ ਦੇ, ਕਿਉਂਕਿ ਛੋਟੀਆਂ
ਤੇ ਜਿਹਦੇ ਸੀਜ਼ਨ ਚੱਲ ਜਾਂਦਾ ਫਿਰ ਕਿਸ ਤਰ੍ਹਾਂ ਗੁਜ਼ਾਰਾ ਹੁੰਦਾ?
ਫਿਰ ਆਪਾਂ ਜੀ ਮਤਲਬ ਕਿ ਸਾਡਾ ਬਾਹਰ ਕੰਮ ਹੈ, ਫੇਰੀ ਦਾ ਕੰਮ ਹੈ, ਜਿੱਦਾਂ ਆਪਾਂ ਹਿਮਾਚਲ ਜਾਈਦਾ ਆ, ਜਿੱਦਾਂ ਮਨਾਲੀ ਹੋ ਗਿਆ, ਲੇਹ ਹੋ ਗਿਆ, ਫੇਰੀਆਂ ਵਗੈਰਾ ਲਗਾਉਣ ਜਾਈਦੀਆਂ ਆ, ਗੱਦੇ ਸੋਫੇ ਕਵਰਾਂ ਦਾ ਕੰਮ ਕਰੀਦਾ ਅਸੀਂ।
ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਲੋਕਾਂ ਦਾ ਬਸ ਧੰਨਵਾਦ ਹੈ ਜੀ, ਪਰਮਾਤਮਾ ਖੁਸ਼ੀਆਂ ਦੇ ਦਿਨ ਲਿਆਂਦਾ ਜਾਵੇ। ਅੱਗੇ ਬਹੁਤ ਨੁਕਸਾਨ ਹੋਇਆ ਜੀ ਲੋਕਾਂ ਦਾ ਪਿੰਡਾਂ ਦੇ ਵਿੱਚ ਹੜ੍ਹਾਂ ਦੇ ਕਰਕੇ।
ਤਿਆਰ ਕੀਤੇ ਰਾਵਣ ਕੋਈ ਹੋਵੇ?
ਹਾਂਜੀ, ਤਿਆਰ ਕੀਤੇ ਸਰ ਰਾਵਣ ਤੁਹਾਨੂੰ ਆਪਾਂ ਦੇਖੋ ਤਿਆਰ ਤਾਂ ਸ਼ਾਹਕੋਟ ਕਰ ਆਏ ਆ, ਫੁੱਲ ਤਿਆਰੀ ਦੇ ਆਏ ਆ ਰਾਤੀ।
ਜੀ
ਸ਼ਾਹਕੋਟ ਦੀ ਗਰਾਊਂਡ ਤੇ ਆਪਾਂ 30 ਤਰੀਕ ਖੜੇ ਹੁੰਦੇ ਆ ਰਾਵਣ, ਉੱਥੇ ਫੁੱਲ ਤਿਆਰੀ ਹੈ, ਕਿਉਂਕਿ ਉਹਨਾਂ ਨੂੰ ਆਪਾਂ ਜਿੱਦਾਂ ਵੀ ਕਿਹਾ, ਉਹ ਸਭਾ ਨੂੰ ਜਿੱਦਾਂ ਆਪਾਂ ਕਿਹਾ ਵੀ ਇੱਥੇ ਸਾਨੂੰ ਛਾਂ ਚਾਹੀਦੀ ਹੈ, ਵੀ ਮਤਲਬ ਕਿ ਟੈਂਟ ਲਵਾ ਦਿਓ, ਉਹਨਾਂ ਨੇ ਹਰ ਗੱਲ ਮੰਨੀ ਹੈ ਉਹ ਸਭਾ ਨੇ।
ਜੀ। ਮਤਲਬ ਤਿਆਰ ਹੋ ਚੁੱਕੇ ਹੋ
ਹਾਂ, ਜਿਹੜੀ ਸਭਾ ਦੇ ਆਪਾਂ ਜਿੱਦਾਂ ਹੁਣ ਅੱਜ ਜਾਣਾ ਰੇਲਵੇ ਕਲੋਨੀ ਜਾਣਾ ਹੈ ਆਪਾਂ, ਕਪੂਰਥਲੇ ਭੱਦਰਕਾਲੀ ਮੰਦਿਰ ਹੈ, ਬੜਾ ਪ੍ਰਸਿੱਧ ਮੰਦਿਰ ਹੈ ਜੀ ਹਿੰਦੁਸਤਾਨ ਦਾ ਉਹ ਵੀ ਮੰਦਿਰ, ਤੇ ਉੱਥੇ ਵੀ ਅੱਜ ਤਿਆਰੀ ਦੇ ਦੇਣੀ ਹੈ।
ਜੀ।
ਮਸੀਹ ਚੌਂਕ ਹੈ ਕਪੂਰਥਲਾ।
ਤੇ ਇੱਥੋਂ ਤਿਆਰ ਕਰਕੇ ਲੈ ਕੇ ਜਾਓਗੇ?
ਨਹੀਂ ਨਹੀਂ, ਉੱਥੇ ਉਹ ਇਹ ਜਿਹੜੇ ਵੱਡੇ ਬੁੱਤ ਹੈ ਨਾ, ਇਹ ਸਾਰੇ ਗਰਾਊਂਡਾਂ 'ਚ ਹੀ ਤਿਆਰ ਕਰੀਦੇ ਆ, ਕਿਉਂਕਿ ਗਰਾਊਂਡ ਤੋਂ ਇਲਾਵਾ ਇੱਥੋਂ ਜਾਣੀ ਹੀ ਨਹੀਂ।
ਜੀ। ਤੇ ਪਲਟਨ ਪਾਰਕ ਵਾਲਾ?
ਬਲਟਨ ਪਾਰਕ ਵਾਲਾ ਵੀ ਗਰਾਊਂਡ 'ਚ ਹੀ ਤਿਆਰ ਹੋਣਾ ਜੀ, ਉਹਦਾ ਦੇ ਸਮਾਨ ਮਟੀਰੀਅਲ ਸਾਰਾ ਪਿਆ ਆ, ਕਟਾਈ ਹੋਈ ਹੀ ਹੈ, ਉਹ ਵੀ ਤਿਆਰ ਗਰਾਊਂਡ 'ਚ ਹੀ ਹੋਣਾ ਹੈ, ਮਤਲਬ ਕੱਲ ਤਿਆਰ ਹੋਏ ਨਾ ਉਹ ਵਾਲਾ ਸੈੱਟ।
ਜੀ ਜੀ।
ਹਾਂਜੀ, ਲਾਸਟ 'ਚ ਬਸ ਲੋਕਾਂ ਦਾ ਧੰਨਵਾਦ ਹੈ ਜੀ।
ਲਾਸਟ ਚ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ?
ਬਾਕੀ ਜੇ ਐਦਾਂ ਦਾ ਪ੍ਰਮਾਤਮਾ ਹਰ ਸਾਲ ਖੁਸ਼ੀਆਂ ਦਾ ਲਿਆਂਦਾ ਰਹੇ, ਬਾਕੀ ਪਰਮਾਤਮਾ ਦੀ ਸਾਰਿਆਂ 'ਚ ਖੁਸ਼ੀ ਹੈ ਜੀ।
ਜੀ ਬਿਲਕੁਲ ਬਿਲਕੁਲ, ਜੇ ਗੱਲ ਕਰੀਏ ਤਾਂ ਸਭ ਤੋਂ ਵੱਡਾ ਰਾਵਣ ਜਲੰਧਰ ਦੇ ਵਿੱਚ ਪਲਟਨ ਪਾਰਕ ਦੇ ਵਿੱਚ ਲੱਗੇਗਾ, ਜਿੱਥੇ ਕਿ 60 ਫੁੱਟ ਦਾ ਰਾਵਣ ਜਿਹੜਾ ਬਣਾਇਆ ਜਾਵੇਗਾ।
ਧੰਨਵਾਦ ਹੈ। ਬਾਕੀ।
200 ਤੋਂ ਵੱਧ ਪਰਿਵਾਰ ਜਿਹੜੇ ਹੈ ਇਹ ਕੰਮ ਕਰਦੇ ਰਾਵਣ ਦੇ ਪੁਤਲੇ ਬਣਾਉਣ ਦਾ। ਉਹਨਾਂ ਦਾ ਕਹਿਣਾ ਕਿ ਜਿਹੜੇ ਛੋਟੇ ਰਾਵਣ ਹੈ ਉਹਨਾਂ ਦੇ ਵਿੱਚ ਮਿਹਨਤ ਵੀ ਜ਼ਿਆਦਾ ਆਉਂਦੀ ਹੈ, ਪਰ ਜਦੋਂ ਬੱਚੇ ਆਉਂਦੇ ਇਹਨਾਂ ਕੋਲ ਰਾਵਣ ਲੈਣ ਲਈ, ਫਿਰ ਉਹ ਉਹਨਾਂ ਦੇ ਨਾਲ ਕੋਈ ਵੀ ਜਿਹੜਾ ਤੋਲ ਜਿਹੜਾ ਉਹ ਨਹੀਂ ਕਰਦੇ ਹੈਗੇ। ਜੋ ਵੀ ਪੈਸੇ ਉਹ ਦਿੰਦੇ ਆ, ਉਹ ਬੱਚਿਆਂ ਨੂੰ ਰਾਵਣ ਦੇ ਦਿੰਦੇ। ਇਸ ਦੇ ਨਾਲ ਹੀ 200 ਪਰਿਵਾਰ ਜਿਹੜਾ ਲਗਾਤਾਰ ਲੱਗਿਆ ਹੋਇਆ ਹੈ ਰਾਵਣ ਦੇ ਜਿਹੜੇ ਇਹ ਪੁਤਲੇ ਬਣਾਉਣ ਦੇ ਵਿੱਚ। ਉੱਥੇ 60 ਫੁੱਟ ਤੋਂ ਜਿਹੜਾ ਰਾਵਣ ਹੈ ਉਹ ਜਲੰਧਰ ਦੇ ਵਿੱਚ ਵੀ ਤਿਆਰ ਜਿਹੜਾ ਕੀਤਾ ਜਾਵੇਗਾ, ਜਿਸ ਦੀ ਵੱਖਰੀ ਹੀ ਡੈਕੋਰੇਸ਼ਨ ਜਿਹੜੀ ਦਿਖਾਈ ਦੇਵੇਗੀ, ਲਾਈਟਿੰਗ ਹੋਵੇਗੀ, ਹਰ ਇੱਕ ਤਰ੍ਹਾਂ ਨਾਲ ਉਸ ਨੂੰ ਜਿਹੜਾ ਸਜਾਇਆ ਜਾਵੇਗਾ। ਕੈਮਰਾਮੈਨ ਸਾਹਿਲ ਦੇ ਨਾਲ ਮਨਵੀਰ ਸੱਭਰਵਾਲ, living India news, Jalandhar.